ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੋ ਚੁੱਕਾ ਹੈ। 27 ਸਤੰਬਰ ਤੋਂ ਨਾਮਜ਼ਦਗੀ ਪੱਤਰ ਦਾਖਲ ਕੀਤੇ ਜਾ ਸਕਣਗੇ ਅਤੇ 15 ਅਕਤੂਬਰ ਨੂੰ ਵੋਟਾਂ ਪੈਣੀਆਂ ਨੇ। ਪਰ ਇਹਨਾਂ ਚੋਣਾਂ ਦੇ ਵਿੱਚ ਖਾਸ ਗੱਲ ਇਹ ਹੈ ਕਿ ਚੋਣ ਲੜਨ ਵਾਸਤੇ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਨੇ, ਸਰਪੰਚ ਅਤੇ ਪੰਚ ਦੀ ਚੋਣ ਲੜਨ ਵਾਸਤੇ ਕਿਹੜੇ-ਕਿਹੜੇ ਡਾਕੂਮੈਂਟ ਤੁਹਾਨੂੰ ਚਾਹੀਦੇ ਨੇ, ਇਹ ਜਾਣਕਾਰੀ ਬਹੁਤ ਤੁਹਾਡੇ ਲਈ ਜ਼ਰੂਰੀ ਹੈ। ਇਸ ਬਾਰੇ ਅਸੀਂ ਤੁਹਾਨੂੰ ਅੱਜ ਜਾਣਕਾਰੀ ਦੇ ਰਹੇ ਹਾਂ। ਸਭ ਤੋਂ ਪਹਿਲਾਂ ਤੁਹਾਨੂੰ ਚਾਹੀਦਾ ਹੈ ਆਧਾਰ ਕਾਰਡ, ਫਿਰ ਤੁਹਾਨੂੰ 2 ਨੰਬਰ ਤੇ ਚਾਹੀਦਾ ਹੈ ਵੋਟਰ ID card, ਤੀਸਰੇ ਨੰਬਰ ਤੇ ਤੁਹਾਨੂੰ ਚਾਹੀਦੀ ਹੈ ਨਵੀਂ ਵੋਟਰ ਸੂਚੀ। ਜੇ ਤੁਸੀਂ SC reserve seat ਤੋਂ ਚੋਣ ਲੜ ਰਹੇ ਹੋ ਤਾਂ ਤੁਹਾਨੂੰ SC ਦਾ ਸਰਟੀਫਿਕੇਟ ਚਾਹੀਦਾ ਹੈ। ਜੇਕਰ ਤੁਹਾਡੇ ਤੇ ਕੋਈ ਕੇਸ ਹੈ ਜਾਂ ਕੋਈ ਕੇਸ ਤੁਹਾਡੇ ਤੇ ਚੱਲਦਾ ਹੈ ਤਾਂ ਉਹਦੀ FIR ਦੀ ਕਾਪੀ ਚਾਹੀਦੀ ਹੈ। ਪੰਜ ਤੁਹਾਨੂੰ ਪਾਸਪੋਰਟ ਸਾਈਜ਼ ਫੋਟੋਆਂ ਚਾਹੀਦੀਆਂ, ਨਾਲ ਤੁਹਾਨੂੰ ਪੈਨ ਕਾਰਡ ਚਾਹੀਦਾ, ਆਪਣੀ ਚੱਲ ਅਤੇ ਅਚਲ ਜਾਇਦਾਦ ਦਾ ਵੇਰਵਾ ਚਾਹੀਦਾ, BDPO ਦਫ਼ਤਰ ਤੋਂ NOC ਚਾਹੀਦੀ ਹੈ, chulhatax ਦੀ ਇੱਕ ਰਸੀਦ ਚਾਹੀਦੀ ਹੈ, ਦੋ ਗਵਾਹਾਂ ਦੇ ਪ੍ਰੂਫ ਚਾਹੀਦੇ ਆ, ਆਧਾਰ ਕਾਰਡ ਅਤੇ ਵੋਟਰ ਕਾਰਡ ਸਮੇਤ। ਤੋਂ ਜੇ ਤੁਸੀਂ ਸਰਪੰਚ ਅਤੇ ਮੈਂਬਰ ਪੰਚਾਇਤ ਦੀ ਚੋਣ ਲੜਨੀ ਆ ਤਾਂ ਇਹ ਡਾਕੂਮੈਂਟ ਤੁਹਾਨੂੰ ਰੱਖਣੇ ਬਹੁਤ ਜ਼ਰੂਰੀ ਹੈਗੇ ਆ, ਬਾਅਦ ਵਿੱਚ ਤੁਹਾਨੂੰ ਕਿਤੇ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਨਾ ਆਵੇ। ਇਸ ਲਈ ਜੇ ਤੁਸੀਂ ਸਰਪੰਚ ਜਾਂ ਮੈਂਬਰ ਪੰਚਾਇਤ ਦੀ ਚੋਣ ਲੜ ਰਹੇ ਹੋ ਤਾਂ ਇਹ ਜਿਹੜੇ 11-12 ਡਾਕੂਮੈਂਟ ਹੈਗੇ ਆ, ਇਹ ਤੁਹਾਡੇ ਤੋਂ ਹੋਣੇ ਬਹੁਤ ਜ਼ਰੂਰੀ ਚਾਹੀਦੇ ਆ। ਤੁਸੀਂ ਜਿਹੜੇ ਨਾਮਜ਼ਦਗੀ ਪੱਤਰ ਦਾਖਲ ਕਰਨੇ ਆ ਜਾਂ ਤਿਆਰ ਕਰਵਾਉਣੇ ਆ, ਉਹਨਾਂ ਤੋਂ ਪਹਿਲਾਂ ਜਿਹੜੇ ਇਹ ਡਾਕੂਮੈਂਟ ਜ਼ਰੂਰ ਪੂਰੇ ਕਰ ਲਓ ਤੇ ਆਪਣੇ ਨਾਲ ਇਹ ਡਾਕੂਮੈਂਟ ਤੁਸੀਂ ਲੈ ਕੇ ਜਾਓ। ਇਹ ਜਿਹੜੀ ਜਾਣਕਾਰੀ ਆ, ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰੋ, ਆਪਣੇ WhatsApp ਤੇ ਸਟੇਟਸ ਲਗਾ ਲਓ, ਤਾਂ ਜੋ ਕਿ ਵੱਧ ਤੋਂ ਵੱਧ ਜਿਹੜੇ ਲੋਕ ਆ, ਪੰਜਾਬ ਵਾਸੀ ਆ, ਉਹਨਾਂ ਨੂੰ ਪਤਾ ਲੱਗ ਸਕੇ। ਇਸ ਤੋਂ ਇਲਾਵਾ ਜੇ ਤੁਹਾਨੂੰ ਹੋਰ ਕੋਈ ਜਾਣਕਾਰੀ ਚਾਹੀਦੀ ਹੈ, ਤੁਸੀਂ BDPO ਦਫ਼ਤਰ ਤੋਂ ਜਾ ਕੇ ਪਤਾ ਕਰ ਸਕਦੇ ਹੋ ਕਿ ਹੋਰ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਆ। ਤੁਸੀਂ DDPO ਦਫ਼ਤਰ ਤੋਂ ਵੀ ਜਾ ਕੇ ਪਤਾ ਕਰ ਸਕਦੇ ਹੋ ਕਿ ਤੁਹਾਨੂੰ ਹੋਰ ਕਿਹੜੇ-ਕਿਹੜੇ ਡਾਕੂਮੈਂਟ ਚਾਹੀਦੇ ਆ ਸਰਪੰਚ ਅਤੇ ਮੈਂਬਰ ਪੰਚਾਇਤ ਦੀ ਚੋਣ ਵਾਸਤੇ। ਤਾਂ ਇਸ ਜਾਣਕਾਰੀ ਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰੋ, ਤਾਂ ਜੋ ਜਿਹੜੇ ਸਰਪੰਚ ਅਤੇ ਮੈਂਬਰ ਪੰਚਾਇਤ ਦੀ ਚੋਣ ਲੜਨਾ ਚਾਹੁੰਦੇ ਆ, ਉਹਨਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਜ਼ਿਆਦਾ ਜਾਣਕਾਰੀ ਲਈ ਤੁਸੀਂ ਬਲਾਕ ਪੰਚਾਇਤ ਅਫਸਰ ਅਤੇ ਜ਼ਿਲ੍ਹਾ ਪੰਚਾਇਤ ਅਫਸਰ ਦੇ ਨਾਲ ਵੀ ਸੰਪਰਕ ਕਰ ਸਕਦੇ ਹੋ ਤੇ ਉਹਨਾਂ ਤੋਂ ਜਾਣਕਾਰੀ ਪ੍ਰਾਪਤ ਕਰ ਸਕਦੇ ਹੋ। ਆਪਣੇ ਪਿੰਡ ਦੀ ਵੋਟਰ ਸੂਚੀ ਤੁਸੀਂ ਉਹਨਾਂ ਤੋਂ ਲੈ ਸਕਦੇ ਹੋ। ਤੁਹਾਡੇ ਪਿੰਡ ਦੀ ਸੀਟ ਰਿਜ਼ਰਵ ਹੈ, ਜਨਰਲ ਹੈ, ਔਰਤਾਂ ਲਈ ਰਿਜ਼ਰਵ ਹੈ, SC ਔਰਤਾਂ ਲਈ ਰਿਜ਼ਰਵ ਹੈ, ਇਹ ਸਾਰੀ ਜਾਣਕਾਰੀ ਤੁਸੀਂ ਬਲਾਕ ਪੰਚਾਇਤ ਅਫਸਰ ਜਾਂ ਜ਼ਿਲ੍ਹਾ ਪੰਚਾਇਤ ਅਫਸਰ ਤੋਂ ਤੁਸੀਂ ਉਹਨਾਂ ਦੇ ਦਫ਼ਤਰ ਜਾ ਕੇ ਲੈ ਸਕਦੇ ਹੋ। ਧੰਨਵਾਦ।